ਇਕ ਓਅੰਕਾਰ ਸਿਵਾਹਿਰ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਬਿਓ ਆਵਾਜ਼ ਬੇਨਤੀ ਚਉਪਈ ਅਮਰੀ ਕਰੋ ਹਾਤ ਦੈ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮੰਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਅਮਰੇ ਦੁਸ਼ਟ ਸਭੈ ਤੁਮ ਕਾ ਵੋ ਆਪ ਹਾਤ ਦੈ ਮਏ ਬਚਾਵੋ ਸੁਖੀ ਬਸੈ ਮੋਰੋ ਪਰਿਵਾਰ ਸੇਵ ਸਿੱਖ ਸਭੈ ਕਰਤਾਰਾ ਮੋਰ ਅਛਾਂਜ ਕਰਦਾ ਕਰੀਐ ਸਭੈਨ ਕੋ ਆਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਪੈਨ ਕੀ ਰਹੇ ਪਿਆਸਾ ਤੁਮੇ ਛਾੜ ਕੋਈ ਅਬਰਨਾ ਤੇ ਆਉਂ ਜੋ ਵਰਚਉ ਸਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀਐ ਚਿੰਚਨ ਸਤਰ ਹਮਾਰੇ ਮਾਰੀਐ ਆਪ ਹਾਥ ਦਾਏ ਮੁਝੇ ਵਰੀਐ ਮਰਨ ਕਾਲ ਕਾ ਤਰਾਸ ਨਵਰੀਐ ਉਹ ਜੋ ਸਦਾ ਹਮਾਰੇ ਪਛਾ ਸਰੀਐ ਤੁਝੋ ਕਰਿਓ ਰੱਛਾ ਰਾਖ ਲੇਹੁ ਮੋਹਿ ਰਖਨ ਹਾਰੇ ਸਾਹਿਬ ਸੰਸਹాయੇ ਪਿਆਰੇ

ਨਮਸਕਾਰ ਦੇ ਸੇਕੋ ਹਮਾਰੀ ਸਖਲ ਪ੍ਰਜਾ ਜੀ ਨਾਪ ਸਵਾਰੀ ਸੇਕਨ ਕੋ ਕੋ ਸੇਗੁਨ ਸੁਖ ਦਿਓ ਸਤਨੂ ਕੋ ਪਲ ਮੋਵਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਸ਼ਾਂਤ ਚੀਤੀ ਤੇ ਕੁੰਚਰ ਸਤੂਲਾ ਸਭ ਪਰ ਕਿਰਪਾ ਦ੍ਰਿਸ਼ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਸ਼ਾਨਾ ਘਟ ਘਟ ਕੇ ਪਟ ਪਟ ਕੀ ਜਾਣਾ ਜਾਬੂ ਤਕਰ ਕਰਾ ਕਰਤਾ ਰਾ ਵਰਜਾ ਤਰ ਤਵ ਦੇਹ ਅਪਾਰਾ ਜਾਬਿਆ ਕਰ ਕਰਤੋ ਹੁ ਕਭ ਹੂੰ ਤੁਮ ਮੈਂ ਬਲ ਦੇਹ ਤਰ ਸਭ ਹੂੰ ਜਿਤੇ ਬਦਲ ਸਿ ਸਵਤਾਰਿਆ ਆਪ ਆਪਣੀ ਬੂਝੋ ਚਾਰੈ ਤੁਮ ਸਾਭੀ ਤੇ ਰਤ ਨਿਰਾਲਮ ਜਾਣਦ ਬੇਦ ਭੇਦ ਅਰ ਆਲਮ ਨਿਰੰਕ ਕਾਂਦਰਵ ਕਾਂਦਰ ਲੰਬ ਆਦ ਨੀਲਾ ਨਾਦ ਸੰਭ ਤਾ ਕਾਮੂੜੋ ਚਾਰ ਤਪੇਦਾਂ ਜਾਂ ਕੋ ਪੀਵਨ ਪਾਵਤ ਵੇਦਾਂ ਤਾਂ ਕੋ ਕਰ ਪਾਣਾ ਅਰਮੰਤ ਮਹਾ ਮੂੜ ਕਛ ਪੇਦ ਨ ਜਾਣਤ ਮਹਾਦੇਵ ਕੋ ਕਹਿ ਸਦਾ ਸ਼ੇਰ ਨਿਰੰਕਾਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁੱਧ ਹੈ ਜੇਤੀ ਵਰਣਤ ਭੇਂ ਪੇਂ ਦੋਹਿ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕੈਬੀ ਸਜਾ ਪ੍ਰਥਮ ਸੰਸਾਰਾਂ ਇੱਕ ਗੈ ਰੂਪਾਨੁ ਸਰੂਪ ਰੰਗ ਭਿਓ ਰਾਵ ਗਈ ਭੂਪਾ ਅੰਡ ਜੇ ਰਸੇ ਤੈ ਕੀਨੀ ਉਤਪੈ ਕਾਨ ਬਹ ਰਚ ਦਿਨੀ कहो फूल राजा हवे बैठा कहो सिंह भयो शंकर कैठा सगरे शीशे दिखाए अचंपव आज जुगास रु स्वयंपम और अच्छा मेरी तुम करो सीखो वारसिक संगरो दुष्ट जदे उठो तुड़ पाता सकल मलेश करो रण काता जे आस तुव शिरनी परे तिनके दुष्ट दुख तवे मरे पुरख जंप पर तिहारे तिनके तुम शंकर स उटारे जो कल को एक बार ते आए हैं ताके काल निकत न एह रक्षा होई ताहे सब काला दुष्टरिष्ट जए तत्काला ਕ੍ਰਿਪਾ ਦੇਹਿ ਤਨ ਜਾਏ ਨਹਿਰ ਹੋਤਾ ਕੇ ਤਾਪ ਤਨ ਕਮੋ ਹਰੋ ਰਿੱਧ ਸਿਧ ਕਰਮੋ ਸਭ ਹੋਈ ਤੁਸ਼ਿ ਸ਼ਾ ਸ਼ਬ ਸਕੇ ਨ ਕੋਈ ਏਕ ਵਾਰ ਜਿੰਤ ਵੇ ਸੰਬਾਰਾ ਕਾਲ ਫਾਸਤੇ ਤਾਹੀਂ ਅਵਾਰਾ ਇਹਨਰ ਨਾਮ ਤਿਹਾਰੋ ਕਹਾਂਦਾਰ ਦੁਸ਼ਟੋਕ ਤੇ ਰਹਾ ਖੜਗ ਕੇਤ ਮੈਂ ਸਰਨ ਤਿਹਾਰੀ ਆਪਾਂ ਤਦ ਲੈਓ ਵਾਰੀ ਸਰਵ othor ਮੋਹੋ ਸਹਾਈ ਦੁਸ਼ ਦੋਖ ਤੇ ਲਿਓ ਬਚਾਈ ਕਿਰਪਾ ਕਰੀ ਹਮ ਪਰਜਗ ਮਾਤਾ ਗ੍ਰੰਥ ਕਰਾ ਪੂਰਨ ਸਭ ਰਾਤਾ ਕਿਲਵਿਕ ਸਗਲ ਦੇ ਕੋ ਹਰਤਾ ਦੁਸ਼ਟ ਦੋਖਿੰਦ ਕੋਛਿਆ ਕਰਤਾ ਸ੍ਰੀਆ ਪਿਜਾ ਪੈਦੇ ਆਲਾ ਪੂਨ ਕਰਾ ਗ੍ਰੰਥ ਤਤਕਾਲਾ ਮਨ ਬਾਛੰਦ ਬਲ ਪਾਵੇ ਸੋਈ ਦੁਗਨਤ ਜੀ ਬਿਆਬਤ ਕੋਈ ਅੜਿਲ ਸੁਣੇ ਗੁੰਗ ਜੋ ਜਾਇ ਇਸ ਰਸਨਾ ਪਾਵੇਈ ਸੁਣੇ ਮੂੜ ਜਿਤ ਲਾਇ ਚਤਰਾ ਆਵੇਈ ਦੂਖ ਦਰਦ ਪਾਉ ਨਿਕੜਨਾ ਤਿੰਨਰ ਕੇ ਰਹੇ ਹੋਇਆਂ ਆ ਕੀ ਏਕ ਬਾਾਰ ਚੋਪਈ ਕੋ ਕਹੈ ਇਕ ਓੰਕਾਰ ਸਿਵਾ ਹੈ ਗੁਰਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਬਿਓ ਵਾਜ ਬੇਨਤੀ ਚੋ ਪਈ ਅਮਰੀ ਕਰੋ ਹਾਤ ਦੇ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ ਤਵ ਚਰਨਨ ਮੰਨ ਰਹੇ ਹਮਾਰਾ ਨਾ ਜਾਣ ਕਰੋ ਪ੍ਰਤਪਾਰਾ ਅਮਰੇ ਦੁਸ਼ਟ ਸਬੈ ਤੁਮ ਕਾ ਵੋ ਆਪ ਹਾਤ ਦੇ ਮਏ ਬਚਾਵੋ ਸੁਖੀ ਬਸੈ ਮੋਰੋ ਪਰਿਵਾਰ ਸੇਵ ਸਿੱਖ ਸਬੈ ਕਰਤਾਰਾ ਮੋਰ ਅਛਾਂਜ ਕਰਦਾ ਕਰੀਐ ਸਭੈ ਰਣ ਕੋ ਆਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਪੈਨ ਕੀ ਰਹੇ ਪਿਆਸਾ ਤੁਮੇ ਛਾੜ ਕੋਈ ਅਬਰਨਾ ਧਿਆਉਂ ਜੋ ਵਰਚਉ ਸਤੁਮ ਤੇ ਪਾਉਂ سیوک سکھ ہمارے تاری چن ستر ہمارے ماریہ آپ ہاتھ نہ مجھے وریہ مرن کال کا تراس نیا ہو صدا ہمارے پچھا جو کریو کر راک لے ہوں رکھن ہارے صاحب سن سہائے پیارے

ਨਮਸਕਾਰ ਸਤਿ ਸਿਖੋ ਮਹਾਰੀ ਸਤਲ ਪ੍ਰਜਾ ਜੀ ਨਾਪ ਸਵਾਰੀ ਸੇਵਕਨ ਕੋ ਕੋ ਸੇਵਗੁਣ ਸੁਖ ਦਿਓ ਸਤਨੂ ਕੋ ਪਲਮੋ ਵਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਸ਼ਾਂਤ ਚੀਤੀ ਤੇ ਕੁੰਚਰ ਅਸਤੂਲਾ ਸਭ ਪਰ ਕਿਰਪਾ ਦਿਸਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਸ਼ਾਨਾ ਘਟ ਘਟ ਕੇ ਪਟ ਪਟ ਕੀ ਜਾਣਾ ਜਾਬੂਦ ਕਰ ਕਰਾ ਕਰਤਾਰਾ ਵਰਜਾ ਤਰ ਤਬ ਦੇਹ ਅਪਾਰਾ ਜਾਬਿਆ ਕਰ ਕਰਤੋ ਹਉ ਕਭ ਹੂੰ ਤੁਮ ਮੈਂ ਬਲ ਦੇਹ ਤਰ ਸਭ ਹੂੰ ਜਿਤੇ ਬਦਲ ਸੀ ਸਵਤਾਰਿਆ ਆਪ ਆਪਣੀ ਬੂਝੋ ਚਾਰੈ ਤੁਮ ਸਾਭੀ ਤੇ ਰਤ ਨਿਰਾਲਮ ਜਾਣਦ ਬੇਦ ਭੇਦ ਅਰ ਆਲਮ ਨਿਰੰਕ ਕਾਂ ਨਿਰਵਕਾਂ ਨਰਲੰਬ ਆਦ ਨੀਲਾ ਨਾਦ ਸੰਭ ਤਾ ਕਾ ਮੂੜੋ ਚਾਰ ਤਪੇਦਾਂ ਜਾਂ ਕੋ ਪੇਵਨ ਪਵਤ ਵੇਦਾਂ ਤਾਂ ਕੋ ਕਰ ਪਾਹਣਾ ਅਰਮੰਤ ਮਹਾ ਮੂੜ ਕਸ਼ਪੇ ਨਾ ਜਾਣਤ ਮਹਾਦੇਵ ਕੋ ਕਹਿ ਸਦਾ ਸ਼ੇਰ ਨਿਰੰਕਾਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁੱਧ ਹੈ ਜੇਤੀ ਵਰਣ ਘਮੇਂ ਪਿੰਦੋਹਿ ਦੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਸ ਜਪ ਤੁਮ ਸੰਸਾਰਾਂ ਇੱਕ ਗੈ ਰੂਪਾ ਨੂੰ ਸਰੂਪਾ ਰੰਗ ਭਿਓ ਰਾਬ ਗਈ ਭੂਪਾ ਅੰਡ ਜੇ ਰਸੇ ਤੈ ਕੀਨੀ ਉਪਾਇ ਕਾਨ ਬਹੁ ਰਚਦੀਨੀ ਕਹੋ ਫੁੱਲ ਰਾਜਾ ਹੋਵੇ ਬੈਠਾ ਕਹੋ ਸਿਮਖ ਪਿਓ ਸੰਕਰ ਇਕੱਠਾ ਸਗਰੀ ਸਿਸ਼ ਦਿਖਾਏ ਅਚੰਪਵ ਆ ਜੁਗਾ ਸਰੂ ਸਿਯੰਪਵ ਅਵਰ ਅੱਛਾ ਮੇਰੀ ਤੁਮ ਕਰੋ ਸਿਖੋ ਵਾਰ ਸਿਖ ਸੰਗਰੋ ਦੁਸ਼ਟ ਜਿਤੇ ਉਡੋ ਤੁੜ ਬਾਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਸੂ ਤਵ ਸ਼ਰਣੀ ਪਰੇ ਤਿਨ ਕੇ ਦੁਸ਼ਟ ਦੁਖ ਤਵ ਮਰੇ ਪੁਰਖ ਜੰਪਾ ਪਰੇ ਤਿਹਾਰੇ ਤਿਨਕੇ ਤੁਮ ਸੰਕਰ ਸਵਟਾਰੇ ਜੋ ਕਲ ਕੋ ਇਕ ਵਾਰ ਤੇ ਆਏ ਹੈ ਤਾਂ ਕੇ ਕਾਲ ਨਿਕਟਨੈ ਐਹ ਰੱਛਾ ਹੋਈ ਤਾਂ ਹੈ ਸਭ ਕਾਲਾ ਦੁਸ਼ਟ ਅ੍ਰਿਸ਼ਟ ਚੈ ਤਤਕਾਲਾ ਕਿਰਪਾ ਦੇਹਿ ਤਨ ਜਾਏ ਨਹਿਰ ਹੋਤਾ ਕੇ ਤਾਪ ਤਨ ਕਮੋ ਹਰ ਹੋ ਰਿੱਧ ਸਿਧ ਕਰਮੋ ਸਭ ਹੋਈ ਤੁਸ਼ਿ ਸ਼ਾ ਸ਼ਬ ਸਕੇ ਨ ਕੋਈ ਇਕ ਵਾਰ ਜਿੰਤਵੇ ਸੰਭਾਰਾ ਕਾਲ ਫਾਸਤੇ ਤਾਂ ਹੈ ਅਵਾਰਾ ਇਹਨਰ ਨਾਮ ਤਿਹਾਰੋ ਕਹਾਂਦਾਰ ਦੁਸ਼ਟੋਕ ਤੇ ਰਹਾ ਖੜਗ ਕੇਤ ਮੈਂ ਸ਼ਰਨ ਧਿਆਈ ਆਪਾਂ ਤਦ ਲੈਓ ਵਾਰੀ ਸਰਵ ਠੋਰ ਮੋਹ ਹੁ ਸਹਾਈ ਦੁਸ਼ ਦੋਖ ਤੇ ਲਿਓ ਬਚਾਈ ਕਿਰਪਾ ਕਰੀ ਹਮ ਪਰਜਗ ਮਾਤਾ ਗ੍ਰੰਥ ਕਰਾ ਪੂਰਨ ਸਵਰਾਤਾ ਕਿਲਵਿਕ ਸਗਲ ਦੇਹ ਕੋ ਹਰਤਾ ਦੁਸ਼ ਦੋਖਿੰਨ ਕੋ ਛੈ ਕਰਤਾ ਸ੍ਰੀ ਆ ਤੁਜ ਪੈ ਦੇ ਹਲਾ ਪੂਰਨ ਕਰਾ ਗ੍ਰੰਥ ਤਤਕਾਲਾ ਮਨ ਬਾਛੰਦ ਫਲ ਪਾਵੇ ਸੋਈ ਦੁਗਨਤ ਸੇ ਬਿਆਪਤ ਕੋਈ ਅੜਿਲ ਸੁਣੇ ਗੁੰਗ ਜੋ ਜਾਇ ਸੁਰਸਨਾ ਪਾਵੇਈ ਸੁਣੇ ਮੂੜ ਜਿਤ ਲਾਇ ਚਿਤ ਦਾ ਆਵੇਈ ਦੁਖ ਦਰਦ ਪਾਉ ਨਿਕੜਨ ਨਿੰਨਰ ਕੇ ਰਹੇ ओयो या की एक बार चौपाई को कह एक ओंकार सिवा हे गुरु जी की फते बादशाही दशमी कबे आवाज बिनती चौपाई हमरी करो हाथ दै रछा पूर्ण होए चित की इच्छा तब चरणन मन रहे हमारा अपना जान करो प्रति पारा हमरे दुष्ट सभे तुम कावो आप हाथ दै महे बचावो सुखी बसे मोरो परिवार सेव सिख सभे करतार ਮੋਰ ਚਾਂਦਿਜ ਕਰਦਾ ਕਰੀਐ ਸਭੈ ਰਣ ਕੋ ਆਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਪੈਨ ਕੀ ਰਹੇ ਪਿਆਸਾ ਤੁਮੇ ਛਾੜ ਕੋਈ ਅਬਰਨਾ ਧਿਆਉਂ ਜੋ ਵਰਚੰਸ ਤੁਮਤੇ ਪਾਉ ਸੇਵਕ ਸਿਖ ਹਮਾਰੇ ਤਾਰੀਐ ਚਿੰਚਨ ਸਤਰ ਹਮਾਰੇ ਮਾਰੀਐ ਆਪ ਹਾਤ ਨੈ ਮੁਜੇ ਉਬਰੀਐ ਮਰਨ ਕਾਲ ਕਾ ਤਰਾਸ ਨਵਰੀਐ ਉਹ ਜੋ ਸਦਾ ਹਮਾਰੇ ਪਛਾ ਸਰੀਐ ਤੁਝੋ ਕਰਿਓ ਰੱਛਾ ਰਾਖ ਲੇਹੁ ਮੋਹਿ ਰਖਨ ਹਾਰੇ ਸਾਹਿਬ ਸੰਸਹాయੇ ਪਿਆਰੇ

ਨਮਸਕਾਰ ਤੁਸੀਂ ਕੋ ਮਾਰੀ ਸਤਲ ਪਰਜਾ ਜੀ ਨਾਪ ਸਵਾਰੀ ਸੇਵਕਨ ਕੋ ਸੇਵਗੁਣ ਸੁਖ ਦਿਓ ਸਤਨੂ ਕੋ ਪਲਮੋਵਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਸ਼ਾਂਤ ਚੀਟੀ ਤੇ ਕੁੰਚਰ ਅਸਤੂਲਾ ਸਭ ਪਰ ਕਿਰਪਾ ਦਿਸਕਾਰ ਫੁੱਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਸ਼ਾਨਾ ਘਟ ਘਟ ਕੇ ਪਟ ਪਟ ਕੇ ਜਾਨਾ ਜਾਬੂ ਤਕਰ ਕਰਾ ਕਰਤਾ ਰਾ ਵਰਜਾ ਤਰਤਬ ਦੇਹ ਅਪਾਰਾ ਜਬਿਆ ਕਰ ਕਰਤੋ ਹੁ ਕਬਹੂ ਹੰ ਤੁਮ ਮੈਂ ਮਲਕ ਦੇਹ ਤਰ ਸਭ ਹੂੰ ਜਿਤੇ ਬਦਲ ਸਿ ਸਵ ਉਤਾਰੈ ਆਪ ਆਪਣੀ 부ਝੋ ਚਾਰੈ ਤੁਮ ਸਾਭੀ ਤੇ ਰਤਨ ਆਲਮ ਜਾਣਦ ਬੇਦ ਭੇਦ ਅਰ ਆਲਮ ਨਿਰੰਕ ਕਾ ਨਿਰਵਕਾ ਨਰਲੰਬਾ ਆਦ ਨੀਲਾ ਨਾਦ ਸੰਬ ਤਾ ਕਾਂ ਮੂੜੋ ਚਾਰ ਤਪੇਦਾਂ ਜਾਂ ਕੋ ਪੇਵਨ ਪਾਵਤ ਵੇਦਾਂ ਤਾਂ ਕੋ ਕਰ ਪਾਹਣਾ ਅਰਮੰਤ ਮਹਾ ਮੂੜ ਕਸ਼ਪੇ ਨਾ ਜਾਣਤ ਮਹਾਦੇਵ ਕੋ ਕਹਿ ਸਦਾ ਸ਼ੇਰ ਨਿਰੰਕਾਰ ਕਾ ਚੀਨਤ ਨਹ ਪਿਵ ਆਪ ਆਪਣੀ ਬੁੱਧ ਹੈ ਜੇਤੀ ਵਰਣਕ ਭੇਂ ਪਿੰਦੋਹਿ ਦੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਸ ਜਾਪ ਤੁਮ ਸੰਸਾਰਾਂ ਇੱਕ ਗੈ ਰੂਪਾ ਨੂੰ ਸਰੂਪ ਰੰਗ ਭਿਓ ਰਾਵ ਗਈ ਭੂਪਾ ਅੰਡ ਜੇ ਰਸੇ ਤੈ ਕੀਨੀ ਉਤਪਾਇ ਕਾਨ ਬਹੁ ਰਚ ਦਿਨੀ ਆਉ ਫੁੱਲ ਰਾਜਾ ਹੋਵੇ ਬੈਠਾ ਕਹੋ ਸਿਮਕ ਪੇ ਹੋ ਸੰਕਰ ਕੈਠਾ ਸਗਰੀ ਸਿਸ਼ ਦਿਖਾਏ ਅਚੰਪਵ ਆਜ ਜਗਾਸ ਰੂਸ ਯੰਪਵ ਅਵਰ ਅੱਛਾ ਮੇਰੀ ਤੁਮ ਕਰੋ ਸਿਖੋ ਵਾਰ ਸਿਖ ਸੰਗਰੋ ਦੁਸ਼ਟ ਦੇ ਉਡੋ ਤੁੜ ਬਾਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਸੂ ਤਉ ਸ਼ਰਣੀ ਪਰੇ ਤਿਨ ਕੇ ਦੁਸ਼ਟ ਦੁਖ ਤਵ ਮਰੇ ਪੁਰਖ ਜੰਮ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਵਾਰ ਧੈ ਹੈ ਤਾਂ ਕੇ ਕਾਲ ਨਿਪਟ ਨ ਐਹੈ ਰੱਛਾ ਹੋਈ ਤਾਂ ਹੀ ਸਭ ਕਾਲਾ ਦੁਸ਼ਟ ਅਰਿਸ਼ਟ ਚਰੇ ਤਤ ਕਾਲਾ ਕਿਰਪਾ ਦੇ ਤਨ ਜਾਏ ਨਹਿਰ ਹੋ ਤਾਂ ਕੇ ਤਾਪ ਤਨਕ ਮੋ ਹਰ ਹੋ ਰਿੱਦ ਸਿੱਧ ਕਰਮ ਸਭ ਹੋਈ ਤੁਛ ਸ਼ਾ ਸ਼ਬ ਸਕੇ ਨ ਕੋਈ ਇਕ ਵਾਰ ਜਿਨ ਤੁਮੇ ਸੰਭਾਰਾ ਕਾਲ ਫਾਸਤੇ ਤਾਂ ਹੀ ਉਵਾਰਾ ਇਹ ਨਰ ਨਾਮ ਤੇ ਹਾਰੋ ਕਹਾਂ ਦਾਰ ਦੁਸ਼ਟੋਕ ਤੇ ਰਹਾ ਅੜਗ ਕੇਤ ਮੈਂ ਸਰਨ ਧਿਆਈ ਆਪਾਤ ਦੇ ਲਿਓ ਵਾਰੀ ਸਰਬ ਠੋਰ ਮੋਹ ਹੁ ਸਹਾਈ ਦੁਸ਼ ਦੋਖ ਤੇ ਲਿਓ ਵਿਚਾਈ ਕਿਰਪਾ ਕਰੀ ਹਮ ਪਰਜਗ ਮਾਤਾ ਗ੍ਰੰਥ ਕਰਾ ਪੂਰਨ ਸਵਰਾਤਾ ਕਿਲਵਿਕ ਸਗਲ ਦੇਹ ਕੋ ਹਰਤਾ ਦੁਸ਼ ਦੋਖਿੰਦ ਕੋ ਛਾ ਕਰਤਾ ਸ੍ਰੀ ਆ ਤੁੰਜ ਪੈ ਦੇ ਅਲਾ ਪੂਰਨ ਕਰਾ ਗ੍ਰੰਥ ਤਤਕਾਲਾ ਮਾਨ ਬਾਛੰਦ ਬਲ ਪਾਵੇ ਸੋਈ ਦੁਗਨਤ ਸੇ ਬਿਆਪਤ ਕੋਈ ਅੜਿਲ ਸੁਣੇ ਗੰਗ ਜੋ ਜਾਇ ਸਰਸਨਾ ਪਾਵੇਈ ਸੁਣੇ ਮੂੜ ਜਿਤ ਲਾਇ ਚਿਤ ਦਾ ਆਵੇਈ ਦੁਖ ਦਰਦ ਪਾਉ ਨਿਕੜਨ ਨ ਤਿੰਨਰ ਕੇ ਰਹੇ ਹੋਇਉ ਯਾ ਕੀ ਏਕ ਬਾਰ ਚੋਪਈ ਕੋ ਕਹੈ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਬਿਉ ਆਵਾਜ਼ ਬੇਨਤੀ ਚੋਪਈ ਅਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭੈ ਤੁਮ ਘਾਵੋ ਆਪ ਹਾਥ ਦੇ ਮੋਹਿ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵ ਸਿੱਖ ਸਭੇ ਕਰਤਾਰਾ ਮੋਰਾ ਚਾਹ ਨਿਜ ਕਰਦਾ ਕਰੀਐ ਸਭੈ ਰਣ ਕੋ ਆਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਪੈਨ ਕੀ ਰਹੇ ਪਿਆਸਾ ਤੁਮੇ ਛਾੜ ਕੋਈ ਅਬਰਨਾ ਧਾਉਂ ਜੋ ਵਰਚਾਉਂ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀਐ ਚਿੰਚੁ ਸਤਰ ਹਮਾਰੇ ਮਾਰੀਐ ਆਪ ਹਾਥ ਨੈ ਮੁਜੇ ਉਰੀਐ ਮਰਨ ਕਾਲ ਕਾ ਤਰਾਸ ਨਵਰੀਐ ਹੂ ਜੋ ਸਦਾ ਹਮਾਰੇ ਪਛਾ ਸਰੀਐ ਤੁਝੋ ਕਰਿਓ ਰੱਛਾ ਰਾਖ ਲੇਹੁ ਮੋਇ ਰਖਨ ਹਾਰੇ ਸਾਹਿਬ ਸੰਸਹਾਇ ਪਿਆਰੇ

ਨਮਸਕਾਰ ਸਿਹੀ ਕੋ ਮਾਰੀ ਸਤਲ ਪਰਜਾ ਜੀ ਨਾਪ ਸਵਾਰੀ ਸੇਵਕਾਂ ਕੋ ਕੋ ਸੇਵ ਗੁਣ ਸੁਖ ਦਿਓ ਸਤਨੂ ਕੋ ਪਲਮੋ ਵਧਕਿਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਸ਼ਾਂਤ ਚੀਤੀ ਤੇ ਕੁੰਚ ਰਸ ਤੁਲਾ ਸਭ ਪਰ ਕਿਰਪਾ ਦਿਸਕਰ ਫੁੱਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਸ਼ਾਨਾ ਘਟ ਘਟ ਕੇ ਪੜ ਪੜ ਕੇ ਜਾਨਾ ਜਾਬੂਦ ਕਰ ਕਰਾ ਕਰਤਾਰਾ ਵਰਜਾ ਤਰ ਤਵ ਦੇਹ ਅਪਾਰਾ ਜਾਬਿਆ ਕਰ ਕਰਤੋ ਹਕਮ ਹੂੰ ਤੁਮ ਮੈਂ ਮਲ ਦੇਹ ਤਰ ਸਭ ਹੂੰ ਜਿਤੇ ਵਦਨ ਸੇ ਸਵਤਾਰੈ ਆਪ ਆਪਣੀ 부ਝੋਚਾਰੈ ਤੁਮ ਸਾਭੀ ਤੇ ਰਤ ਨਿਰਾਲਮ ਜਾਣਦ ਬੇਦ ਭੇਦ ਅਰ ਆਲਮ ਨਿਰੰਕ ਕਾਂ ਨਿਰਵਕਾਂ ਨਰਲੰਬ ਆਦ ਨੀਲਾ ਨਾਦ ਸੰਭ ਨਾ ਕਾ ਮੂੜੋ ਚਾਰਤ ਪੇਦਾਂ ਜਾਂ ਕੋ ਪੇਵਨ ਪਵਤ ਪੇਦਾਂ ਤਾ ਕੋ ਕਰ ਪਾਹਣਾ ਅਰਮੰਤ ਮਹਾ ਮੂੜ ਕਸ਼ਪੇ ਨਾ ਜਾਣਤ ਮਹਾਦੇਵ ਕੋ ਕਹਿ ਸਦਾ ਸ਼ੇਰ ਨਿਰੰਕਾਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁੱਧ ਹੈ ਜੇਤੀ ਵਰਣ ਘਮੇ ਪਿੰਦੋਹਿ ਦੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਸ ਜਾਪ ਤੁਮ ਸੰਸਾਰਾਂ ਇੱਕ ਗੈ ਰੂਪਾ ਨੂੰ ਸਰੂਪਾ ਰੰਗ ਭਿਓ ਰਾਵ ਗਈ ਭੂਪਾ ਅੰਡ ਜੇ ਰਸੇ ਤੈ ਕੀਨੀ ਉਪਾਇ ਕਾਨ ਬਹ ਰਚਦੀਨੀ ਕਹੋ ਫੁੱਲ ਰਾਜਾ ਹੋਵੇ ਬੈਠਾ ਕਹੋ ਸਿਮਕ ਭਿਉ ਸੰਕਰੇ ਕੈਠਾ ਸਗਰੀ ਸਿਰਿ ਸਿਖਾਏ ਅਚੰਪਵ ਆਜੁਗਾ ਸਰੂਪ ਸੁਯੰਪਵ ਅਵਰ ਅੱਛਾ ਮੇਰੀ ਤੁਮ ਕਰੋ ਸਿਖੋ ਵਾਰ ਸਿਖ ਸੰਗਰੋ ਦੁਸਤ ਜਿਦੇ ਉਡੂ ਟੁੜ ਪਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸੂ ਤਉ ਸ਼ਰਣੀ ਪਰੇ ਤਿਨ ਕੇ ਦੁਸ਼ਟ ਦੁਖ ਤਵ ਮਰੇ ਪੁਰਖ ਜਮ ਪਰੇ ਤਿਹਾਰੇ ਤਿਨ ਕੇ ਤੁਮ ਸੰਕਰ ਸਭ ਟਾਰੇ ਜੋ ਕਲ ਕੋ ਇੱਕ ਵਾਰ ਧਿਆਏ ਹੈ ਤਾਂ ਕੇ ਕਾਲ ਨਿਕਟ ਨ ਐਹੈ ਰੱਛਾ ਹੋਈ ਤਾਂ ਹੀ ਸਭ ਕਾਲਾ ਦੁਸ਼ਟ ਅਰਿਸ਼ਟ ਤੇ ਤਤਕਾਲਾ ਕਿਰਪਾ ਦੇ ਤਨ ਜਾਏ ਨਹਿਰ ਹੋ ਤਾਂ ਕੇ ਤਾਪ ਤਨਕ ਮੋ ਹਰ ਹੋ ਰਿੱਧ ਸਿੱਧ ਕਰਮੋ ਸਭ ਹੋਈ ਤੁਛਿ ਸਾ ਸ਼ਬ ਸਕੇ ਨ ਕੋਈ ਇੱਕ ਵਾਰ ਜਿਨ ਤੁਮੇ ਸੰਭਾਰਾ ਕਾਲ ਫਾਸਤੇ ਤਾਂ ਹੀ ਉਵਾਰਾ ਇਹ ਨਰ ਨਾਮ ਤਿਹਾਰੋ ਕਹਾਂ ਦਾਰ ਦੁਸ਼ਟੋਕ ਤੇ ਰਹਾ ਅੜਗ ਕੇਤ ਮੈਂ ਸਰਨ ਧਿਆਈ ਆਪਾਤ ਦੇ ਲਿਓ ਵਾਰੀ ਸਰਵ ਟੋਰ ਮੋਹ ਹੁ ਸਹਾਈ ਦੁਸ਼ ਦੋਖ ਤੇ ਲਿਓ ਵਿਚਾਈ ਕਿਰਪਾ ਕਰੀ ਹਮ ਪਰਜਗ ਮਾਤਾ ਗ੍ਰੰਥ ਕਰਾ ਪੂਰਨ ਸਭ ਰਾਤਾ ਕਿਲਵਿਕ ਸਗਲ ਦੇਹ ਕੋ ਹਰਤਾ ਦੁਸ਼ ਦੋਖਿੰਦ ਕੋ ਛੈ ਕਰਤਾ ਸ੍ਰੀ ਆ ਤੁੰਜ ਪੈ ਦੇ ਅਲਾ ਪੂਨ ਕਰਾ ਗ੍ਰੰਥ ਤਤਕਾਲਾ ਮਨ ਬਾਛੰਦ ਫਲ ਪਾਵੇ ਸੋਈ ਦੁਗਨਤ ਸੇ ਬਿਆਪਤ ਕੋਈ ਅੜਿਲ ਸੁਣੇ ਗੁੰਗ ਜੋ ਜਾਇ ਸੁਰਸਨਾ ਪਾਵੇਈ ਸੁਣੇ ਮੂੜ ਜਿਤ ਲਾਇ ਚਿਤ ਦਾ ਆਵੇਈ ਦੁਖ ਦਰਦ ਪਾਉ ਨਿਕੜਨ ਨਿੰਨਰ ਕੇ ਰਹੇ ਹੋਇ ਹੋਇਆ ਕਿ ਏਕ ਵਾਰ ਚੋਪਈ ਕੋ ਕਹੈ ਇਕ ਓੰਕਾਰ ਸਿ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਬਿਉ ਆਵਾਜ ਬੇਨਤੀ ਚੋਪਈ ਅਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭੈ ਤੁਮ ਘਾਵੋ ਆਪ ਹਾਥ ਦੇ ਮੋਹਿ ਬਚਾਵੋ ਸੁਖੀ ਵਸੈ ਮੋਰੋ ਪਰਿਵਾਰਾ ਸੇਵ ਸਿੱਖ ਸਭੇ ਕਰਤਾਰਾ ਮੋਰ ਚਾਂਜ ਕਰਦਾ ਕਰੀਐ ਸਭੈਨ ਕੋ ਆਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਪੈਨ ਕੀ ਰਹੇ ਪਿਆਸਾ ਤੁਮੇ ਛਾੜ ਕੋਈ ਅਬਰਨਾ ਧਿਆਉਂ ਜੋ ਵਰਚਾਉਂ ਸਤੁਮਤੇ ਪਾਉਂ ਸੇਵਕ ਸਿੱਖ ਹਮਾਰੇ ਤਾਰੀਐ ਚਿੰਚੁ ਸਤਰ ਹਮਾਰੇ ਮਾਰੀਐ ਆਪ ਹਾਤ ਨੈ ਮੁਜੇ ਉਰੀਐ ਮਰਨ ਕਾਲ ਕਾ ਤਰਾਸ ਨਵਰੀਐ ਉਹ ਜੋ ਸਦਾ ਹਮਾਰੇ ਪਛਾ ਸਰੀਐ ਤੁਝੋ ਕਰਿਓ ਰੱਛਾ ਰਾਖ ਲੇਹੁ ਮੋਹਿ ਰਖਨ ਹਾਰੇ ਸਾਹਿਬ ਸੰ ਸਹਾਏ ਪਿਆਰੇ

ਨਮਸਕਾਰ ਤੁਸੀਂ ਕੋ ਮਾਰੀ ਸਤਲ ਪਰਜਾ ਜੀ ਨਾਖ ਸਵਾਰੀ ਸੇਕਨ ਕੋ ਸੇਵਗੁਣ ਸੁਖ ਦਿਓ ਸਤਨੂ ਕੋ ਪਲਮੋਵਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਸ਼ਾਂਤ ਚੀਟੀ ਤੇ ਕੁੰਚ ਰਸਤੂਲਾ ਸਭ ਪਰ ਕਿਰਪਾ ਦਿਸਕਾਰ ਫੁੱਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਸ਼ਾਨਾ ਘਟ ਘਟ ਕੇ ਪਟ ਪਟ ਕੀ ਜਾਣਾ ਜਾਬੂ ਤਕਰ ਕਰਾ ਕਰਤਾ ਰਾ ਵਰਜਾ ਤਰ ਤਵ ਦੇਹ ਅਪਾਰਾ ਜਬਿਆ ਕਰ ਕਰਤੋ ਹੁ ਕਬਹੂ ਹੰ ਤੁਮ ਮੈ ਮਲਕ ਦੇਹ ਤਰ ਸਭ ਹੂੰ ਜਿਤੇ ਵਦਨ ਸਿ ਸਵ ਉਤਾਰੈ ਆਪ ਆਪਣੀ 부ਝੋ ਚਾਰੈ ਤੁਮ ਸਾਭੀ ਤੇ ਰਤਨ ਆਲਮ ਜਾਣਦ ਬੇਦ ਭੇਦ ਅਰ ਆਲਮ ਨਿਰੰਕ ਕਾ ਨਿਰਵਕ ਕਾ ਨਰਲੰਬ ਆਦ ਨੀਲਾ ਨਾਦ ਸੰਬ ਕਾਂ ਕਾਂ ਮੂੜੋ ਚਾਰਤ ਪੇਦਾਂ ਜਾਂ ਕੋ ਪੀਵਨ ਪਾਵਤ ਪੇਦਾਂ ਤਾਂ ਕੋ ਕਰ ਪਾਹਣਾ ਅਰਮੰਤ ਮਹਾ ਮੂੜ ਕਸ਼ਪੇ ਨਾ ਜਾਣਤ ਮਹਾਦੇਵ ਕੋ ਕਹਿ ਸਦਾ ਸ਼ੇਰ ਨਿਰੰਕਾਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁੱਧ ਹੈ ਜੇਤੀ ਵਰਣਤ ਭੇਂ ਪਿੰਦੋਹਿ ਦੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਸ ਜਾਪ ਤੁਮ ਸੰਸਾਰਾ ਇੱਕ ਗੈ ਰੂਪਾ ਨੂੰ ਸਰੂਪ ਰੰਗ ਭਿਓ ਰਾਵ ਗਈ ਭੂਪਾ ਅੰਡ ਜੇ ਰਸੇ ਤੈ ਕੀਨੀ ਉਤਪਾਇ ਕਾਨ ਬਹੋ ਰਚ ਦਿਨੀ ਕਹੋ ਫੁੱਲ ਰਾਜਾ ਹੋਵੇ ਬੈਠਾ ਕਹੋ ਸਿਮਕ ਤੇ ਹਸਨ ਕਰੇ ਬੈਠਾ ਸਗਰੀ ਸਿਸ਼ ਦਿਖਾਏ ਅਚੰਪਵ ਆਜ ਜਗਾ ਸਰੂ ਸਿਮਪਮ ਅਵਰ ਅੱਛਾ ਮੇਰੀ ਤੁਮ ਕਰੋ ਸਿਖ ਵਾਰ ਸਿਖ ਸੰਗਰੋ ਦੁਸ਼ਟ ਦੇ ਉਡ ਤੁੜ ਬਾਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਸੂ ਤਉ ਸ਼ਰਣੀ ਪਰੇ ਤਿਨ ਕੇ ਦੁਸ਼ਟ ਦੁਖ ਤਵ ਮਰੇ ਪੁਰਖ ਜੰਪ ਪਰੇ ਤਿਹਾਰੇ ਤਿਨ ਕੇ ਤੁਮ ਸੰਕਰ ਸਭ ਟਾਰੇ ਜੋ ਕਲ ਕੋ ਇੱਕ ਵਾਰ ਧੈ ਹੈ ਤਾਂ ਕੇ ਕਾਲ ਨਿਪਟ ਨਾ ਐ ਹੈ ਰੱਛਾ ਹੋਈ ਤਾਂ ਹੀ ਸਭ ਕਾਲਾ ਦੁਸ਼ਟ ਅਰਿਸ਼ਟ ਤੇ ਤਤਕਾਲਾ ਕ੍ਰਿਪਾ ਦ੍ਰਿਸ਼ਤਾਂ ਜਾਏ ਨਹਿਰ ਹੋਤਾ ਕੇ ਤਾਪ ਤਨ ਕਮੋ ਹਰੋ ਰਿੱਧ ਸਿਧ ਕਰਮੋ ਸਭ ਹੋਈ ਤੁਛਿ ਸ਼ਾ ਸ਼ਭ ਸਕੇ ਨ ਕੋਈ ਏਕ ਵਾਰ ਜਿੰਦ ਵਿੱਚ ਸੰਭਾਰਾ ਕਾਲ ਫਾਸਤੇ ਤਾਹੀਂ ਅਵਾਰਾ ਜੇ ਨਰ ਨਾਮ ਤਿਹਾਰੋ ਕਹਾਂ ਦਾਰ ਦੁਸ਼ ਦੋਖ ਤੇ ਰਹਾ ਖੜਗ ਕੇਤ ਮੈਂ ਸਰਨ ਤਿਹਾਰੀ ਆਪਾਤ ਦੇ ਲਿਓ ਵਾਰੀ ਸਰਵ ਠੋਰ ਮੋਹ ਹੁ ਸਹਾਈ ਦੁਸ਼ ਦੋਖ ਤੇ ਲਿਓ ਵਿਚਾਈ ਕਿਰਪਾ ਕਰੀ ਹਮ ਪਰਜਗ ਮਾਤਾ ਗ੍ਰੰਥ ਕਰਾ ਪੂਰਨ ਸਭ ਰਾਤਾ ਕਿਲਵਿਕ ਸਕਲ ਦੇ ਕੋ ਹਰਤਾ ਦੁਸ਼ਟ ਦੋਖਿੰਦ ਕੋਛੈ ਕਰਤਾ ਸ੍ਰੀ ਅ ਤੁਲਜਾ ਭੈ ਦੇ ਆਲਾ ਪੂਣ ਕਰਾ ਗ੍ਰੰਥ ਤਤਕਾਲਾ ਮਾਨ ਬਾਛੰਦ ਬਲ ਪਾਵੇ ਸੋਈ ਦੁਗਨਤ ਸੇ ਬਿਆਪਤ ਕੋਈ ਅੜਿਲ ਸੁਣੇ ਗੁੰਗ ਜੋ ਜਾਇ ਸਰਸਨਾ ਪਾਵੇਈ ਸੁਣੇ ਮੂੜ ਜਿਤ ਲਾਇ ਚਿਤ ਦਾ ਆਵੇਈ ਦੁਖ ਦਰਦ ਪਾਉ ਨਿਕੜਨ ਨ ਤਿੰਨ ਰਕੇ ਰਹੇ ਹੋਇਆਂ ਯਾਂ ਕੀ ਏਕ ਵਾਰ ਜੋ ਪਈ ਗੋ ਕਹੈ ਇਕ ਓੰਕਾਰ ਸਿਵਾਹ ਗੁਰਜੀ ਕੀ ਫਤਿਹ ਪਾਤਸ਼ਾਹੀ ਦਸਵੀ ਕਬਿਓ ਆਵਾਜ਼ ਬੇਨਤੀ ਚੋ ਪਈ ਅਮਰੀ ਕਰੋ ਹੱਥ ਦੇ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ ਤਾ ਚਰਨਨ ਮੰਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਅਮਰੇ ਦੁਸ਼ਟ ਸਭੈ ਤੁਮ ਕਾ ਉਹ ਆਪ ਹੱਥ ਦੇ ਮਏ ਬਚਾਵੋ ਸੁਖੀ ਬਸੈ ਮੋਰੋ ਪਰਿਵਾਰ ਸੇਵ ਸਿੱਖ ਸਭੇ ਕਰਤਾਰਾ ਮੋਰ ਅਛਾਂਜ ਕਰਦਾ ਕਰੀਐ ਸਭੈ ਰਣ ਕੋ ਆਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਪੈਨ ਕੀ ਰਹੇ ਪਿਆਸਾ ਤੁਮੇ ਛਾੜ ਕੋਈ ਅਬਰਨਾ ਤੇ ਆਉਂ ਜੋ ਵਰ ਚਾਉਂ ਜੋ ਤੁਮਤੇ ਪਾਉ ਸੇਵਕ ਸਿੱਖ ਹਮਾਰੇ ਤਾਰੀਐ ਚਿੰਚਨ ਸਤਰ ਹਮਾਰੇ ਮਾਰੀਐ ਆਪ ਹਾਥ ਦੇ ਮੁਝੇ ਉਰੀਐ ਮਰਨ ਕਾਲ ਕਾ ਤਰਾਸ ਨਵਰੀਐ ਹੂ ਜੋ ਸਦਾ ਹਮਾਰੇ ਪਛਾ ਸਰੀਐ ਤੁਝੋ ਕਰਿਓ ਰੱਛਾ ਰਾਖ ਲੇ ਹੁ ਮੋਇ ਰਖਨ ਹਾਰੇ ਸਾਹਿਬ ਸੰ ਸਹਾਏ ਪਿਆਰੇ

ਨਮਸਕਾਰ ਤੁਸੀਂ ਕੋ ਹਮਾਰੀ ਸਕਲ ਪ੍ਰਜਾ ਜੀ ਨਾਪ ਸਵਾਰੀ ਸੇਕਨ ਕੋ ਸੇਗਨ ਸੁਖ ਦਿਓ ਸਤਨੂ ਕੋ ਪਲ ਮੋਵਦ ਕੀਓ ਘਟ ਘਟ ਕੇ ਅੰਤਰ ਗੀ ਜਾਣਤ ਭਲੇ ਬੁਰੇ ਕੀ ਪੀਰ ਪਸ਼ਾਂਤ ਚੀਟੀ ਤੇ ਕੁੰਚਰ ਸੂਲਾ ਸੱਪਰ ਕਿਰਪਾ ਦ੍ਰਿਸ਼ ਕਰ ਫੁੱਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਸ਼ਾਨਾ ਘਟ ਘਟ ਕੇ ਪੜ ਪੜ ਕੇ ਜਾਨਾ ਜਾਬੂ ਤਕਰ ਕਰਾ ਕਰਤਾ ਰਾ ਵਰਜਾ ਤਰ ਤਬ ਦੇਹ ਅਪਾਰਾ ਜਾਬਿਆ ਕਰ ਕਰਤ ਹੁਕਮ ਹੁਮ ਤੁਮ ਮੈਂ ਮਲ ਦੇਹ ਤਰ ਸਭ ਹੁਮ ਜਿਤੇ ਬਦਲ ਸੀ ਸਵਤਾਰੈ ਆਪ ਆਪਣੀ ਬੂਝੋ ਚਾਰੈ ਤੁਮ ਸਾਭੀ ਤੇ ਰਤ ਨਿਰਾਲਮ ਜਾਣਤ ਬੇਦ ਭੇਦ ਅਰ ਆਲਮ ਨਿਰੰਕ ਕਾਂ ਨਿਰਵਕਾਂ ਨਰਲੰਭ ਆਦ ਨੀਲਾ ਨਾਦ ਸੰਭ ਤਾ ਕਾਮੂੜੋ ਵਿਚਾਰਤ ਪੇਦਾਂ ਜਾਂ ਕੋ ਪੀਵਨ ਪਾਵਤ ਪੇਦਾਂ ਤਾਂ ਕੋ ਕਰ ਪਾਣਾ ਅਰਮੰਤ ਮਹਾ ਮੂੜ ਕਸ਼ਪੇ ਨਾ ਜਾਣਤ ਮਹਾਦੇਵ ਕੋ ਕਹਿ ਸਦਾ ਸ਼ਿਰ ਨਿਰੰਕਾਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁੱਧ ਹੈ ਜੇਤੀ ਵਰਣਤ ਭੇਂ ਪਿੰਦੋਹਿ ਦੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕੈ ਬਿਸ ਜਾ ਪ੍ਰਥਮ ਸੰਸਾਰਾ ਇੱਕ ਹੈ ਰੂਪਾ ਨੂੰ ਸਰੂਪਾ ਰੰਗ ਭਿਓ ਰਾਵ ਗਈ ਭੂਪਾ ਅੰਡ ਜੇਰਾ ਸੇ ਤੈ ਕੀਨੀ ਉਤਪੈ ਖਾਨ ਬਹੋ ਰਚਦੀਨੀ कहो फूल राजा हवे बैठा कहो सिंह भयो शंकर कैठा सगरे शीशे दिखाए अचंपव आज जगा सुर स्वयंपव और अच्छा मेरी तुम करो सीखो वारसिक संगरो दुष्ट जते उठो टूट पाता सकल मलेष करो रण काता जे असो तव शिरनी परे तिनके दुष्ट दुख तव मरे पुरख जंप परे तिहारे तिनके तुम शंकर से उटारे जो कल्को एक बार ते आए हैं ताके काल निपट न एह रक्षा होई ताहि सब काला दुष्ट अरिष्ट चले तत्काल ਕ੍ਰਿਪਾ ਦ੍ਰਿਸ਼ਟਾਂ ਜਾਏ ਨਹਿਰ ਹੋਤਾ ਕੇ ਤਾਪ ਤਨਕਮੋਹਰ ਹੋ ਰਿੱਧ ਸਿਧ ਕਰਮੋਂ ਸਭ ਹੋਈ ਤੁਸ਼ਿ ਸ਼ਾ ਸ਼ੁਭ ਸਕੇ ਨ ਕੋਈ ਏਕ ਵਾਰ ਜਿੰਦ ਤੂ ਇਸ ਮਾਰਾ ਕਾਲ ਫਾਸਤੇ ਤਾਹੀਂ ਅਵਾਰਾ ਇਨਰ ਨਾਮ ਤਿਹਾਰੋ ਕਹਾਂਦਾਰ ਦੁਸ਼ਟੋਕ ਤੇ ਰਹਾ ਖੜਗ ਕੇਤ ਮੈਂ ਸਰਨ ਤਿਹਾਰੀ ਆਪਾਂ ਤਦ ਲਿਓ ਵਾਰੀ ਸਰਵ ਟੋਰ ਮੋਹ ਹੋ ਸਹਾਈ ਦੁਸ਼ ਦੋਖ ਤੇ ਲਿਓ ਵਿਚਾਈ ਕਿਰਪਾ ਕਰੀ ਹਮ ਪਰਜਗ ਮਾਤਾ ਗ੍ਰੰਥ ਕਰਾ ਪੂਰਨ ਸਭ ਰਾਤਾ ਕਿਲਵਿਕ ਸਗਲ ਦੇਹ ਕੋ ਹਰਤਾ ਦੁਸ਼ਟ ਦੋਖਿੰਦ ਕੋ ਛੈ ਕਰਤਾ ਸ੍ਰੀ ਅਤੁਜ ਪੈ ਦੇ ਆਲਾ ਪੂਨ ਕਰਾ ਗ੍ਰੰਥ ਤਤਕਾਲਾ ਮਨ ਬਾਸ਼ੰਦ ਬਲ ਪਾਵੇ ਸੋਈ ਦੁਗਨਤ ਸੇ ਬਿਆਪਤ ਕੋਈ ਅੜਿਲ ਸੁਣੇ ਗੁੰਗ ਜੋ ਜਾਇ ਸੁਰਸਨਾ ਪਾਵੇਈ ਸੁਣੇ ਮੂੜ ਜਿਤ ਲਾਇ ਚਿਤ ਦਾ ਆਵੇਈ ਦੂਖ ਦਰਦ ਪਾਉ ਨਿਕੜਨ ਨਿੰਨਰ ਕੇ ਰਹਿ ਹੋਇਆਂ ਯਾਂ ਕੀ ਏਕ ਬਾਾਰ ਚੋਪਈ ਕੋ ਕਹੈ ਇਕ ਓਅੰਕਾਰ ਸਿਵਾ ਹੈ ਗੁਰਜੀ ਕੀ ਫਤਿਹ ਪਾਤਸ਼ਾਹੀ ਦਸਵੀ ਕਬਿਓ ਆਵਾਜ਼ ਬੇਨਤੀ ਚੋ ਪਈ ਅਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ ਤਵ ਚਰਨਨ ਮੰਨ ਰਹੇ ਹਮਾਰਾ ਨਾ ਜਾਣ ਕਰੋ ਪ੍ਰਤਪਾਰਾ ਅਮਰੇ ਦੁਸ਼ਟ ਸਭੈ ਤੁਮ ਕਾ ਵੋ ਆਪ ਹਾਥ ਦੇ ਮਹੇ ਬਚਾਵੋ ਸੁਖੀ ਬਸੈ ਮੋਰੋ ਪਰਿਵਾਰ ਸੇਵ ਸਿੱਖ ਸਭੇ ਕਰਤਾਰਾ ਮੋਰ ਅਛਾਂਜ ਕਰਦਾ ਕਰੀ ਐ ਸਾ ਬੈਰਣ ਕੋ ਆਸ ਸੰਘਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਪੈਨ ਕੀ ਰਹੇ ਪਿਆਸਾ ਤੁਮੇ ਛਾੜ ਕੋਈ ਅਬਰਨਾ ਧਾਉਂ ਜੋ ਵਰ ਚਾਉਂ ਜੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀਐ ਚਿੰਚੁ ਸਤਰ ਹਮਾਰੇ ਮਾਰੀਐ ਆਪ ਹਾਥ ਦਾਏ ਮੁਝੇ ਉਰੀਐ ਮਰਨ ਕਾਲ ਕਾ ਤਰਾਸ ਨਵਰੀਐ ਹੂ ਜੋ ਸਦਾ ਹਮਾਰੇ ਪਛਾ ਸਰੀਐ ਤੁਝੋ ਕਰਿਓ ਰੱਛਾ ਰੱਖ ਲੇ ਹੂ ਮੋਈ ਰਖਨ ਹਾਰੇ ਸਾਹਿਬ ਸੰ ਸਹਾਏ ਪਿਆਰੇ

ਨਮਸਕਾਰ ਸ੍ਰੀ ਕੋ ਮਾਰੀ ਸਖਲ ਪ੍ਰਜਾ ਜੀ ਨਾਪ ਸਵਾਰੀ ਸੇਵਕਨ ਕੋ ਸੇਵ ਗੁਣ ਸੁਖ ਦਿਓ ਸਤਨੂ ਕੋ ਪਲ ਮੋਵਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਸ਼ਾਂਤ ਚੀਟੀ ਤੇ ਕੁੰਚਰਾ ਸੂਲਾ ਸੱਪਰ ਕਿਰਪਾ ਦਿਸਖਰ ਫੁੱਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਸ਼ਾਨਾ ਘਟ ਘਟ ਕੇ ਪੜ ਪੜ ਕੀ ਜਾਣੈ ਜਾਬੂ ਤਕਰ ਕਰਾਂ ਕਰਤਾਰਾ ਵਰਜਾ ਤਰ ਤਬ ਦੇਹ ਅਪਾਰਾਂ ਜਾਬਿਆ ਕਰ ਕਰਤੋ ਹੁ ਕਬ ਹੂੰ ਤੁਮ ਮੈ ਮਲ ਦੇਹ ਤਰ ਸਭ ਹੂੰ ਜਿਤੇ ਵਦਨ ਸਿ ਸਵਤਾਰੈ ਆਪ ਆਪਣੀ 부ਝੋਚਾਰੈ ਤੁਮ ਸਾਭੀ ਤੇ ਰਤ ਨਿਰਾਲਮ ਜਾਣਦ ਬੇਦ ਭੇਦ ਅਰ ਆਲਮ ਨਿਰੰਕ ਕਾ ਨਿਰਵਕ ਕਾ ਨਰਲੰਬ ਆਦ ਨੀਲਾ ਨਾਦ ਸੰਭ ਤਾ ਕਾ ਮੂੜੋ ਚਾਰਤ ਪੇਦਾਂ ਜਾਂ ਕੋ ਪੀਵਨ ਪਾਵਤ ਪੇਦਾਂ ਤਾਂ ਕੋ ਕਰ ਪਾਹਣਾ ਅਰਮੰਤ ਮਹਾ ਮੂੜ ਕਸ਼ਪੇ ਨਾ ਜਾਣਤ ਮਹਾਦੇਵ ਕੋ ਕਹਿ ਸਦਾ ਸ਼ੇਰ ਨਿਰੰਕਾਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁੱਧ ਹੈ ਜੇਤੀ ਵਰਣਤ ਭਿੰਦ ਤੋਹਿ ਦੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕੈ ਬਿਸ ਜਾ ਪ੍ਰਥਮ ਸੰਸਾਰਾਂ ਇੱਕ ਗੈ ਰੂਪਾਨੁ ਸਰੂਪਾਰੰਕ ਭਿਓ ਰਾਵ ਗਈ ਭੂਪਾ ਅੰਡ ਜੇ ਰਸੇ ਤੈ ਕੀਨੀ ਉਤਪੈ ਕਾਨ ਬਹ ਰਚਦੀਨੀ ਆਉ ਫੁੱਲ ਰਾਜਾ ਹੋਵੇ ਬੈਠਾ ਕਹੋ ਸਿਮਖ ਸੋ ਸੰਕਰ ਕੈਠਾ ਸਗਰੀ ਸਿਸ਼ ਦਿਖਾਏ ਅਚੰਪਵ ਆਜ ਜਗਾਸ ਰੂ ਸੁਯੰਪਵ ਅਵਰ ਅੱਛਾ ਮੇਰੀ ਤੁਮ ਕਰੋ ਸਿਖੋ ਵਾਰ ਸਿਖ ਸੰਗਰੋ ਦੁਸ਼ਟ ਦੇ ਉਡੋ ਤੁੜ ਬਾਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਸੂ ਤਵ ਸ਼ਰਣੀ ਪਰੇ ਤਿਨ ਕੇ ਦੁਸ਼ਟ ਦੁਖ ਤਵ ਮਰੇ ਪੁਰਖ ਜੰਪ ਪਰੇ ਤਿਹਾਰੇ ਤਿਨ ਕੇ ਤੁਮ ਸੰਕਰ ਸਭ ਟਾਰੇ ਜੋ ਕਲ ਕੋ ਇੱਕ ਵਾਰ ਧੈ ਹੈ ਤਾਂ ਕੇ ਕਾਲ ਨਿਪਟ ਨਾ ਐ ਹੈ ਰੱਛਾ ਹੋਈ ਤਾਂ ਹੈ ਸਭ ਕਾਲਾ ਦੁਸ਼ਟ ਅਰਿਸ਼ਟ ਚੇਤਤ ਕਾਲਾ ਕ੍ਰਿਪਾ ਦ੍ਰਿਸ਼ਤਾਂ ਜਾਈ ਨਹਿਰ ਹੋਤਾ ਕੇ ਤਾਪ ਤਨ ਕਮੋ ਹਰੋ ਰਿੱਧ ਸਿਧ ਕਰਮੋ ਸਭ ਹੋਈ ਤੁਛਿ ਸ਼ਾ ਸ਼ੁਭ ਸਕੇ ਨ ਕੋਈ ਏਕ ਵਾਰ ਜਿੰਦ ਵਿੱਚ ਸੰਭਾਰਾ ਕਾਲ ਫਾਸਤੇ ਤਾਹੀਂ ਉਵਾਰਾ ਇਹਨਰ ਨਾਮ ਤਿਹਾਰੋ ਕਹਾਂ ਦਾਰ ਦੁਸ਼ਟੋਕ ਤੇ ਰਹਾ ਖੜਗ ਕੇਤ ਮੈਂ ਸਰਨ ਧਿਆਈ ਆਪਾਂ ਤਦ ਲੈਓ ਉਵਾਰੀ ਸਰਵ othor ਮੋਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਕਿਰਪਾ ਕਰੀ ਹਮ ਪ੍ਰਜਗ ਮਾਤਾ ਗ੍ਰੰਥ ਕਰਾ ਪੂਰਨ ਸਵਰਾਤਾ ਕਿਲਵਿਕ ਸਕਲ ਦੇ ਕੋ ਹਰਤਾ ਦੁਸ਼ਤ ਦੋਖਿੰਦ ਕੋ ਛੈ ਕਰਤਾ ਸ੍ਰੀ ਅਤੁਜਾ ਪੈ ਦੇ ਅਲਾ ਪੂਨ ਕਰਾ ਗ੍ਰੰਥ ਤਤਕਾਲਾ ਮਾਨ ਬਾਸ਼ੰਦ ਬਲ ਪਾਵੇ ਸੋ ਹੀ ਦੁਗਨਤ ਸੇ ਬਿਆਪਤ ਕੋਈ ਅੜਿਲ ਸੁਣੇ ਗੁੰਗ ਜੋ ਜਾਇ ਇਸ ਰਸਨਾ ਪਾਵੇ ਹੀ ਸੁਣੇ ਮੂੜ ਜਿਤ ਲਾਇ ਚਿਤ ਦਾ ਆਵੇ ਹੀ ਦੁਖ ਦਰਦ ਪਾਉ ਨਿਕੜਨ ਨੰ ਨਰ ਕੇ ਰਹੇ ਹੋਇਆਂ ਕੀ ਏਕ ਵਾਰ ਜੋ ਪਈ ਕੋ ਕਹੈ ਇਕ ਓਅੰਕਾਰ ਸਿਵਾਹਿ ਗੁਰਜੀ ਕੀ ਫਤਿਹ ਪਾਤਸ਼ਾਹੀ ਦਸਵੀ ਕਬਿਓ ਆਵਾਜ਼ ਬੇਨਤੀ ਚਉ ਪਈ ਅਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮੰਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਅਮਰੇ ਦੁਸ਼ਟ ਸਭੈ ਤੁਮ ਕਾ ਵੋ ਆਪ ਹਾਥ ਦੇ ਮੈ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵ ਸਿੱਖ ਸਭੇ ਕਰਤਾਰਾ ਮੋਰ ਚਾਂਦ ਜ ਕਰਦਾ ਕਰੀਐ ਸਭੈ ਰਣ ਕੋ ਆਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਪੈਨ ਕੀ ਰਹੇ ਪਿਆਸਾ ਤੁਮੇ ਛਾੜ ਕੋਈ ਅਬਰਨਾ ਤੇ ਆਉਂ ਜੋ ਵਰ ਚਾਉਂ ਜੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀਐ ਚਿੰਚਨ ਸਤਰ ਹਮਾਰੇ ਮਾਰੀਐ ਆਪ ਹਾਥ ਨੈ ਮੁਝੇ ਉਰੀਐ ਮਰਨ ਕਾਲ ਕਾ ਤਰਾਸ ਨਵਰੀਐ ਹੂ ਜੋ ਸਦਾ ਹਮਾਰੇ ਪਛਾ ਸਰੀਐ ਤੁਝੋ ਕਰਿਓ ਰੱਚਾ ਰਾਖ ਲੈ ਹੁ ਮੋਇ ਰਖਨ ਹਾਰੇ ਸਾਹਿਬ ਸੰ ਸਹਾਏ ਪਿਆਰੇ

ਨਮਸਕਾਰ ਸ੍ਰੀ ਕੋ ਹਮਾਰੀ ਸਭਲ ਪ੍ਰਜਾ ਜੀ ਨਾਪ ਸਵਾਰੀ ਸੇਵਕਨ ਕੋ ਸੇਵਕਨ ਸੁਖ ਦਿਓ ਸਤਨੂੰ ਕੋ ਪਲ ਮੋਵਦ ਕਿਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਸ਼ਾਂਤ ਚੀਟੀ ਤੇ ਕੁੰਚਰ ਸੂਲਾ ਸੱਪਾਂ ਕਿਰਪਾ ਦ੍ਰਿਸ਼ ਕਰ ਫੁੱਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਸ਼ਾਨਾ ਘਟ ਘਟ ਕੇ ਪੜ ਪੜ ਕੇ ਜਾਨਾ ਜਾਬੂ ਤਕਰ ਕਰਾਂ ਕਰਤਾਰਾ ਵਰਜਾ ਤਰ ਤਬ ਦੇਹ ਅਪਾਰਾਂ ਜਾਬਿਆ ਕਰ ਕਰਤ ਹੁਕਮ ਹੁਨ ਤੂੰ ਮੈਂ ਮਲ ਦੇਹ ਤਰ ਸਭ ਹੁਨ ਜਿਤੇ ਬਦਲ ਸੀ ਸਵਤਾ ਰਹੇ ਆਪ ਆਪਣੀ ਬੂਝੋ ਚਾਰੈ ਤੁਮ ਸਾਭੀ ਤੇ ਰਤ ਨਿਰਾਲਮ ਜਾਣਤ ਬੇਦ ਭੇਦ ਅਰ ਆਲਮ ਨਿਰੰਕ ਕਾਂ ਨਿਰਵ ਕਾਂ ਨਰਲੰਬ ਆਦ ਨੀਲਾ ਨਾਦਾ ਸੰਭ ਤਾ ਕਾਮੂੜੋ ਚਾਰਤ ਪੇਦਾਂ ਜਾਂ ਕੋ ਪੀਵਨ ਪਾਵਤ ਪੇਦਾਂ ਤਾਂ ਕੋ ਕਰ ਪਾਹਣਾ ਅਰਮੰਤ ਮਹਾ ਮੂੜ ਕਸ਼ਪੇ ਨਾ ਜਾਣਤ ਮਹਾਦੇਵ ਕੋ ਕਹਿ ਸਦਾ ਸ਼ੇਰ ਨਿਰੰਕਾਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁੱਧ ਹੈ ਜੇਤੀ ਵਰਣਤ ਭੇਂ ਪਿੰਦੋਹਿ ਦੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕੈ ਬਿਸ ਜਾ ਪ੍ਰਥਮ ਸੰਸਾਰਾ ਇਕ ਗੈ ਰੂਪਾ ਨੂੰ ਸਰੂਪਾ ਰੰਗ ਭਿਓ ਰਾਵ ਗਈ ਭੂਪਾ ਅੰਡ ਜੇ ਰਸੇ ਤੈ ਕੀਨੀ ਉਤਪਾਇ ਕਾਨ ਬਹ ਰਚ ਦਿਨੀ ਕਹੋ ਭੂਲ ਰਾਜਾ ਹਵੇ ਬੈਠਾ ਕਹੋ ਸਿੰਘ ਭਉ ਸ਼ੰਕਰੇ ਗੈਠਾ ਸਗਰੇ ਸਿਰਿ ਦਿਖਾਏ ਅਚੰਪਵ ਆਜ ਜਗਤ ਸਰੂਪ ਸੁਯੰਪਵ ਅਵਰੱਛਾ ਮੇਰੀ ਤੁਮ ਕਰੋ ਸਿਖੋ ਵਾਰ ਸਿਕ ਸੰਗਰੋ ਦੁਸ਼ਟ ਜਿਤੇ ਉਡੋ ਟੁੜ ਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸੂ ਤਵ ਸ਼ਰਣੀ ਪਰੇ ਤਿਨ ਕੇ ਦੁਸ਼ਟ ਦੁਖ ਤਵ ਮਰੇ ਪੁਰਖ ਜਮ ਪਰੇ ਤਿਹਾਰੇ ਤਿਨ ਕੇ ਤੁਮ ਸੰਕਰ ਸਭ ਟਾਰੇ ਜੋ ਕਲ ਕੋ ਇਕ ਵਾਰ ਧੈ ਹੈ ਤਾਂ ਕੇ ਕਾਲ ਨਿਕਟ ਨ ਹੈ ਰਚਾ ਹੋਈ ਤਾਂ ਹੀ ਸਭ ਕਾਲਾ ਦੁਸ਼ਟ ਅਰਿਸ਼ਟ ਤੇ ਤਤਕਾਲਾ ਕਿਰਪਾ ਦੇ ਤਨ ਜਾਏ ਨਹਿਰ ਹੋ ਤਾਂ ਕੇ ਤਾਪ ਤਨਕ ਮੋ ਹਰ ਹੋ ਰਿੱਧ ਸਿੱਧ ਕਰਮੋ ਸਭ ਹੋਈ ਤੁਛ ਸ਼ਾ ਸ਼ਬਸ ਕੇ ਨ ਕੋਈ ਇਕ ਵਾਰ ਜਿਨ ਤੁਮੇ ਸੰਭਾਰਾ ਕਾਲ ਫਾਸਤੇ ਤਾਂ ਹੀ ਉਵਾਰਾ ਇਹ ਨਰ ਨਾਮ ਤੇ ਹਾਰੋ ਕਹਾਂ ਦਾਰ ਦੁਸ਼ਟੋਕ ਤੇ ਰਹਾ ਅੜਗ ਕੇਤ ਮੈਂ ਸਰਣ ਧਿਆਈ ਆਪਾਤ ਦੇ ਲਿਓ ਵਾਰੀ ਸਰਬ ਠੋਰ ਮੋਹੋ ਸੁਹਾਈ ਦੁਸ਼ ਦੋਖ ਤੇ ਲਿਓ ਬਚਾਈ ਕਿਰਪਾ ਕਰੀ ਹਮ ਪ੍ਰਜਗ ਮਾਤਾ ਗ੍ਰੰਥ ਕਰਾ ਪੂਰਨ ਸਭ ਰਾਤਾ ਕਿਲਵਿਕ ਸਗਲ ਦੇਹ ਕੋ ਹਰਤਾ ਦੁਸ਼ ਦੋਖਿੰ ਕੋ ਛੈ ਕਰਤਾ ਸ੍ਰੀ ਆ ਤੁਝਾ ਭੈ ਦੇ ਅਲਾ ਪੂਨ ਕਰਾ ਗ੍ਰੰਥ ਤਤਕਾਲਾ ਮਨ ਬਾਸ਼ੰਦ ਬਲ ਪਾਵੇ ਸੋਈ ਦੁਗਨਤ ਸੇ ਬਿਆਪਤ ਕੋਈ ਅਢਿਲ ਸੁਣੇ ਗੰਗ ਜੋ ਜਾਏ ਸੁਰਸਨਾ ਪਾਵੇ ਸੁਣੇ ਮੂੜ ਜਿਤ ਲਾਇ ਚਿਤ ਦਾ ਆਵੇ ਦੁਖ ਦਰਦ ਪਾਉ ਨਿਕੜਨ ਨਿਨਰ ਕੇ ਰਹੇ ਉਹ ਯੋਗਿਆ ਕੀ ਇੱਕ ਵਾਰ ਜੋ ਪਈ ਕੋ ਕਹ ਹੈ